ਇਹ ਆ ਗਈ ਹੈ ਜੀ ਥੋੜੀ ਜਿਹੀ ਉਤਰਾਈ, ਤੇ ਉਤਰਾਈ ਤੇ ਆ ਕੇ ਤੇ ਬਿਲਕੁਲ ਹੀ ਵਧੀਆ ਗੱਲ ਬਣ ਜਾਂਦੀ ਹੈ, ਪਰ ਜਦੋਂ ਚੜ੍ਹਾਈ ਚੜ੍ਹਨੀ ਹੁੰਦੀ ਹੈ ਫਿਰ ਬੜੀ ਮੁਸ਼ਕਲ ਹੈ, ਕਿਉਂਕਿ ਆਕਸੀਜਨ ਇੰਨੀ ਹੈ ਨਹੀਂ, ਆਕਸੀਜਨ ਦੀ ਵੀ ਕਮੀ ਹੁੰਦੀ ਹੈ ਤੇ ਥੋੜ੍ਹਾ ਜਿਹਾ ਫਰਕ ਪੈਂਦਾ। ਬਾਕੀ ਜੇ ਤੁਹਾਨੂੰ ਆਵਾਜ਼ ਦਾ ਥੋੜ੍ਹਾ ਇਸ਼ੂ ਆ ਰਿਹਾ ਹੋਵੇ, ਕਿਉਂਕਿ ਮੈਂ ਮਾਈਕ ਨਹੀਂ ਲਗਾਇਆ ਹੋਇਆ ਇਹਦੇ ਨਾਲ, ਆਪਣਾ ਆਪ ਹੀ ਲੈ ਕੇ ਜਾਣਾ ਬੜਾ ਮੁਸ਼ਕਲ ਸੀਗਾ, ਸਮਾਨ ਪੂਰਾ ਨਹੀਂ ਆ ਸਕਿਆ ਮੇਰੇ ਨਾਲ। ਤੇ ਵਧੀਆ ਹੈ, ਮਹਾਰਾਜ ਦੇ ਦਰਸ਼ਨ ਕਰਾਂਗੇ। ਸੰਗਤ ਇੰਨੀ ਮੈਨੂੰ ਲੱਗ ਨਹੀਂ ਰਹੀ, ਸੰਗਤ ਥੋੜ੍ਹੀ ਹੈ, ਕਿਉਂਕਿ ਪਿੱਛੇ ਵੀ ਮੇਰੇ ਨਾਲ ਪੰਜ ਸੱਤ ਜਣੇ ਸਨ, ਤੇ ਅੱਗੇ ਹੁਣ ਕਿੰਨੇ ਹੋ ਸਕਦੇ ਨੇ ਇਹ ਨਹੀਂ ਕਹਿ ਸਕਦਾ ਮੈਂ। ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ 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 ਵਾਹਿਗੁਰੂ, ਸਤਨਾਮ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸਤਨਾਮ ਵਾਹਿਗੁਰੂ ਵਾਹਿਗੁਰੂ, ਸਤਨਾਮ ਸ੍ਰੀ ਵਾਹਿਗੁਰੂ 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 ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਹੀਂ,
ये थोड़ा सा लिया।
ਵਾਹਿਗੁਰੂ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਸਤਿ ਸ਼੍ਰੀ ਅਕਾਲ ਬੇਬੇ ਜੀ। ਲੋ ਜੀ, ਅਸੀਂ ਇੱਥੇ ਹੁਣ ਬੋਇਲ ਚਨੇ ਨੇ, ਦੇਖਦੇ ਹਾਂ ਟੇਸਟ ਕਰਕੇ ਤੇ ਕਿੱਦਾਂ ਦਾ ਰਹਿੰਦਾ ਐਕਸਪੀਰੀਅੰਸ ਇੱਥੇ ਦਾ, ਫਿਰ ਤੁਹਾਨੂੰ ਖਾ ਕੇ ਦੱਸਾਂਗੇ ਕਿੱਦਾਂ ਦਾ ਆਇਆ ਇੱਥੇ ਦਾ ਐਕਸਪੀਰੀਅੰਸ। ਬੜੇ ਟੇਸਟੀ ਨੇ, ਉਹ ਮਜ਼ਾ ਆ ਗਿਆ ਖਾਣ ਦਾ। ਸਵੇਰੇ ਬ੍ਰੇਕਫਾਸਟ ਕੀਤਾ ਸੀਗਾ, ਪਰ ਚੜ੍ਹਾਈ ਚੜ੍ਹ ਕੇ ਆਏ, ਹੁਣ ਛੇ ਕਿਲੋਮੀਟਰ ਕਰ। ਵਾਹਿਗੁਰੂ ਜੀ ਵਾਹਿਗੁਰੂ ਵਾਹਿਗੁਰੂ ਜੀ ਵਾਹਿਗੁਰੂ ਜੀ। ਲੋ ਜੀ ਖਾਲਸਾ ਜੀ, ਅਸੀਂ ਆਪਣਾ ਸਫ਼ਰ ਕੱਢਦੇ ਆ ਰਹੇ ਹਾਂ ਤੇ ਸਫ਼ਰ ਤਕਰੀਬਨ ਜ਼ਿਆਦਾ ਨਹੀਂ ਨਿਕਲਿਆ ਅਜੇ, ਫਿਰ ਵੀ ਠੀਕ ਹੈ। ਥੋੜ੍ਹੀ ਜਿਹੀ ਪੇਟ ਪੂਜਾ ਕਰਕੇ, ਛੋਲੇ ਖਾ ਕੇ, ਪਾਣੀ ਵਗੈਰਾ ਪੀ ਕੇ ਫਿਰ ਆਪਾਂ ਨਿਕਲ ਪਏ ਹਾਂ। ਇਹ ਦੇਖੋ, ਇੱਥੇ ਸਾਰਾ ਕੁਝ ਖਾਣ ਪੀਣ ਦਾ ਮਿਲ ਜਾਂਦਾ, ਲੈਣਾ ਹੋਏ ਬੰਦਾ ਲੈ ਸਕਦਾ ਖਾਣ ਪੀਣ ਦਾ। ਪਰ ਇੱਕ ਧਿਆਨ ਰੱਖਿਓ, ਇੱਥੇ ਮਿਲਦਾ ਬਹੁਤ ਮਹਿੰਗਾ ਆ। ਜਿਹੜੀ ਥੱਲੇ ਦਸ ਰੁਪਏ ਦੀ ਹੈ ਚੀਜ਼, ਉਹ ਇੱਥੇ ਆ ਕੇ ਪੰਜਾਹ ਦੀ ਹੈ, ਉੱਪਰ ਸੌ ਦੀ ਹੈ। ਫਿਰ ਮਿਹਨਤ ਵੀ ਬਹੁਤ ਹੈ, ਸਾਡੇ ਕੋਲੋਂ ਆਹ ਇੱਕ ਬੈਗ ਲੈ ਕੇ ਨਹੀਂ ਆਇਆ ਜਾਂਦਾ। ਤੇ ਇਹਨਾਂ ਵਿਚਾਰੇ ਵੀਰਾਂ ਨੇ, ਇਹਨਾਂ ਨੇ ਤਾਂ ਬਹੁਤ ਸਮਾਨ ਲੈ ਕੇ ਆਉਣਾ ਹੁੰਦਾ। ਇਸ ਕਰਕੇ ਇਹ ਚੀਜ਼ ਆ, ਇੱਥੇ ਮਿਹਨਤ ਲੱਗਦੀ ਹੈ। ਤੇ ਮੈਨੂੰ ਦੱਸਣਾ ਤੁਸੀਂ ਕੋਈ ਵੇਖ ਰਿਹਾ ਜਿੱਥੋਂ ਵੀ, ਤੇ ਜ਼ਰੂਰ ਲਿਖਣਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਆਪਣੇ ਦਰਸ਼ਨਾਂ ਵਾਸਤੇ ਲੈ ਕੇ ਆ ਗਏ ਨੇ। ਅਸੀਂ ਕੌਣ ਹੁੰਦੇ ਹਾਂ ਆਉਣ ਵਾਲੇ? ਵਾਹਿਗੁਰੂ ਨੇ ਬੁਲਾਇਆ ਤਾਂ ਹੀ ਆਏ ਹਾਂ। ਬਸ ਜੀ, ਅਭੀ ਖਾ ਕੇ ਆਏ ਹਾਂ ਪਿੱਛੇ। ਅੱਜ ਸੰਗਤ ਥੋੜ੍ਹੀ ਲੱਗਦੀ ਹੈ ਮੈਨੂੰ, ਕੱਲ੍ਹ ਤੇ ਪਰਸੋਂ ਜ਼ਿਆਦਾ ਸੀ ਸੰਗਤ। ਹਾਂ, ਅੱਜ ਸੰਗਤ ਥੋੜ੍ਹੀ ਹੈ। ਚਲੋ ਕੋਈ ਨਹੀਂ, ਜਿੱਦਾਂ ਜਿੱਦਾਂ ਜਿਹਨੂੰ ਟਾਈਮ ਮਿਲਿਆ।
ਪਤਾ ਹੁਣ ਥੋੜਾ ਕਲੋਜ਼ ਹੋ ਗਿਆ ਚੱਕਰ।
ਹਾਂ, ਦਸ ਤਰੀਕ ਨੂੰ ਬੰਦ ਹੋ ਜਾਣੇ ਨਾ।
ਦਸ ਹਜ਼ਾਰ ਗਿਆਰਾਂ ਨੂੰ ਦੱਸਿਆ ਜੀ।
ਅੱਛਾ, ਤੇ ਬਸ ਫਿਰ ਉਹੀ ਆ, ਉਸ ਵਜ੍ਹਾ ਦੇ ਨਾਲ ਸੰਗਤ ਹੁਣ।
ਮੌਸਮ ਇਹੀ ਹੈ ਨਾ, ਬਾਰਿਸ਼ ਨਾ ਕੁਛ।
ਹਾਂ, ਮੌਸਮ ਇਹੀ ਹੈ।
ਬਾਰਿਸ਼ ਤਾਂ ਬਹੁਤ ਮੁਸ਼ਕਿਲ ਹੋਈ ਹੈ।
ਬਾਰਿਸ਼ ਪਹਿਲਾਂ ਜਦੋਂ ਅਗਸਤ ਮਹੀਨੇ ਚ ਆਈਦਾ, ਉਦੋਂ ਬਾਰਿਸ਼ਾਂ ਹੀ ਬਹੁਤ ਹੁੰਦੀਆਂ ਸਨ।
ਅਸੀਂ ਮੈਂ ਟਿਕਟ ਕੈਂਸਲ ਕਰਿਆ ਪਹਿਲਾਂ, ਪੰਦਰਾਂ ਨੂੰ ਬੰਦ ਨਹੀਂ ਹੋ ਗਿਆ ਇੱਕ ਤਿੰਨ ਚਾਰ ਦਿਨ ਬਾਅਦ ਤਾਂ ਬੰਦ ਹੋ ਗਿਆ ਸੀ।
ਅੱਛਾ, ਹਾਂਜੀ ਹਾਂਜੀ, ਪੰਜ ਸਤੰਬਰ ਨੂੰ ਬੰਦ ਹੋਇਆ ਸੀ। ਹਾਂ,
ਉਹ ਫਿਰ ਮੈਂ ਟਿਕਟ ਕੈਂਸਲ ਫਿਰ ਦੁਬਾਰਾ ਹੋ ਗਈ।
ਠੀਕ ਹੈ। ਚਲੋ, ਨਾਲ ਨਾਲ ਚੱਲਦੇ ਚੱਲਦੇ ਮੈਂ ਤੁਹਾਡੇ ਨਾਲ ਹੋਰ ਵੀ ਕੁਝ ਸ਼ੇਅਰ ਕਰਨਾ ਚਾਹਾਂਗਾ। ਉਹ ਹੈ ਇੱਥੋਂ ਦੇ ਇਤਿਹਾਸ ਦੇ ਬਾਰੇ। ਤੇ ਕਈਆਂ ਨੂੰ ਨਹੀਂ ਪਤਾ ਹੁੰਦਾ ਕਿ ਇੱਥੋਂ ਦਾ ਇਤਿਹਾਸ ਕੀ ਹੈ ਔਰ ਇਸ ਗੁਰਦੁਆਰਾ ਸਾਹਿਬ ਦਾ ਕਦੋਂ ਪਤਾ ਚੱਲਿਆ। ਤਾਂ ਮੈਂ ਉਹਦੇ ਬਾਰੇ ਵੀ ਤੁਹਾਨੂੰ ਨਾਲ ਨਾਲ ਸਫ਼ਰ ਦੇ ਦੌਰਾਨ ਦੱਸਦਾ ਜਾਂਦਾ ਵਾਂ। ਸ਼੍ਰੀ ਹੇਮਕੁੰਟ ਸਾਹਿਬ ਜੋ ਹੈ ਉਹ ਉੱਤਰਾਖੰਡ ਦੇ ਚਮੋਲੀ ਜ਼ਿਲ੍ਹੇ ਦੇ ਵਿੱਚ ਸਥਿਤ ਹੈ। ਇਹ ਸਮੁੰਦਰ ਤਲ ਤੋਂ ਲਗਭਗ ਪੰਦਰਾਂ ਹਜ਼ਾਰ ਦੋ ਸੌ ਫੁੱਟ ਯਾਨੀ ਕਿ ਛਿਆਲੀ ਸੌ ਬੱਤੀ ਮੀਟਰ ਦੀ ਉਚਾਈ 'ਤੇ ਹੈ। ਇਹ ਥਾਂ ਜਿਹੜਾ ਹੈ ਪੂਰਾ ਪਹਾੜੀਆਂ ਦੇ ਨਾਲ ਘਿਰਿਆ ਹੋਇਆ ਹੈ ਅਤੇ ਜਿੱਥੇ ਇਹ ਸਥਾਨ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਿਛਲੇ ਜਨਮ ਦਾ ਤਪ ਸਥਾਨ ਜੋ ਹੈ, ਉੱਥੇ ਇੱਕ ਸਰੋਵਰ ਹੈ ਜਿਸ ਨੂੰ ਕੋਈ ਝੀਲ ਵੀ ਕਹਿੰਦਾ ਹੈ। ਤੇ ਇਹ ਜੋ ਸਥਾਨ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ, ਇਹ ਹਮੇਸ਼ਾ ਬਰਫੀਲਾ ਤੇ ਬਰਫ਼ ਦੇ ਨਾਲ ਢਕਿਆ ਰਹਿੰਦਾ ਹੈ, ਕਿਉਂਕਿ ਉੱਥੇ ਟੈਂਪਰੇਚਰ ਜੋ ਹੈ ਬਹੁਤ ਡਾਊਨ ਰਹਿੰਦਾ ਹੈ। ਕੁਛ ਇੱਕ ਮਹੀਨੇ ਜੋ ਹੈ ਉਹ ਦਰਸ਼ਨਾਂ ਵਾਸਤੇ ਖੁੱਲ੍ਹਦਾ ਹੈ, ਤਿੰਨ ਚਾਰ ਮਹੀਨੇ ਜਾਂ ਪੰਜ ਮਹੀਨੇ ਲਗਾ ਲਓ, ਇੰਨਾ ਖੁੱਲ੍ਹਦਾ ਹੈ ਤੇ ਸੰਗਤ ਉਸ ਦੌਰਾਨ ਹੀ ਇੱਥੇ ਦਰਸ਼ਨ ਕਰਕੇ ਆਉਂਦੀ ਹੈ।
ਗੁਰੂ ਮਹਾਰਾਜ ਜੀ ਨੇ ਇਸ ਸਥਾਨ ਦੇ ਉੱਤੇ ਆਪਣੇ ਪਿਛਲੇ ਜਨਮ ਦੇ ਵਿੱਚ ਬਹੁਤ ਕਠਿਨ ਤਪੱਸਿਆ ਜੋ ਹੈ ਉਹ ਉਹਨਾਂ ਨੇ ਕੀਤੀ ਹੋਈ ਹੈ ਤੇ ਇਸ ਸਥਾਨ ਨੂੰ ਲੱਭਣਾ ਕੋਈ ਆਸਾਨ ਨਹੀਂ ਸੀ, ਬਹੁਤ ਮਿਹਨਤਾਂ ਕਰਨੀਆਂ ਪਈਆਂ। ਅੱਜ ਤੇ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਬਹੁਤ ਆਰਾਮ ਦੇ ਨਾਲ ਇਸ ਜਗ੍ਹਾ ਤੱਕ ਪਹੁੰਚ ਜਾਂਦੇ ਹਾਂ। ਕਈ ਸਾਧਨ ਨੇ, ਘੋੜਿਆਂ ਰਾਹੀਂ ਆ ਜਾਈਦਾ ਜਾਂ ਪਿੱਛੋਂ ਅਸੀਂ ਬੱਸ ਰਾਹੀਂ ਵੀ ਆ ਸਕਦੇ ਹਾਂ, ਹੈਲੀਕਾਪਟਰ ਰਾਹੀਂ ਵੀ ਆ ਸਕਦੇ ਹਾਂ। ਲੇਕਿਨ ਜਿਸ ਸਮੇਂ ਇਸ ਸਥਾਨ ਦੀ ਖੋਜ ਹੋਈ ਹੋਵੇਗੀ, ਜਿਨ੍ਹਾਂ ਮਹਾਂਪੁਰਸ਼ਾਂ ਨੇ ਇਸ ਸਥਾਨ ਨੂੰ ਉਜਾਗਰ ਕੀਤਾ, ਲੱਭਿਆ, ਤੇ ਉਹ ਸਮਾਂ ਜਿਹੜਾ ਸੀ ਉਹ ਬਹੁਤ ਕਠਿਨ ਸੀਗਾ, ਉਹ ਅੱਜ ਦੇ ਸਮੇਂ ਨਾਲੋਂ ਬਹੁਤ ਅਲੱਗ ਸੀਗਾ।
ਹੋ ਵਾਹਿਗੁਰੂ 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 ਮਹਾਰਾਜ। ਥੱਕ ਗਿਆ ਜੀ ਸਰੀਰ, ਬਿਲਕੁਲ ਥੱਕ ਗਿਆ। ਬੋਡੀ ਹੁਣ ਜਵਾਬ ਦੇ ਰਹੀ ਹੈ, ਸੱਚੀ ਦੱਸਾਂ ਤੇ ਬਹੁਤ ਸਰੀਰ ਥੱਕ ਗਿਆ ਹੁਣ। ਅੱਗੇ ਹੁਣ ਵਾਹਿਗੁਰੂ ਲੈ ਕੇ ਜਾਣਗੇ। ਵਾਹ ਵਾਹਿਗੁਰੂ ਜੀ। ਧੁੱਪ ਦੇਖੋ ਕਿੰਨੀ ਧੁੱਪ ਆਈ ਹੈ ਹੁਣ। ਪਹਾੜੀਆਂ ਦੇ ਪਿੱਛੇ ਸੀਗਾ ਸੂਰਜ, ਹੁਣ ਪਹਾੜੀਆਂ ਤੋਂ ਉੱਪਰ ਆ ਗਿਆ। ਹੁਣ ਤਾਂ ਬੁਰੀ ਤਰ੍ਹਾਂ ਗਰਮੀ ਹੋ ਜਾਏਗੀ। ਬਹੁਤ ਜ਼ਿਆਦਾ ਸਾਹ ਚੜਿਆ ਹੋਇਆ, ਥੱਕ ਗਿਆ ਬੁਰੀ ਤਰ੍ਹਾਂ ਸਰੀਰ। ਪਰ ਅਜੇ ਪੈਂਡਾ ਕਾਫੀ ਅੱਧੇ ਤੋਂ ਜ਼ਿਆਦਾ ਹੋ ਗਿਆ, ਪਰ ਫਿਰ ਵੀ ਬਾਕੀ ਹੈ ਜੀ। ਉਹ ਹੌਲੀ ਹੌਲੀ ਚੱਲਾਂਗੇ, ਪਹੁੰਚਾਂਗੇ।
ਇਹ ਇੱਥੋਂ ਦੀ ਪੁਲਿਸ ਚੌਕੀ ਹੈ ਤੇ ਇਹਨਾਂ ਨਾਲ ਮੇਰੀ ਹੈਲੋ ਹਾਈ ਹੋਈ ਤੇ ਮਿਊਟ ਮੈਂ ਇਸ ਕਰਕੇ ਕੀਤਾ ਕਿਉਂਕਿ ਕੁਝ ਕੌਨਫੀਡੈਂਸ਼ੀਅਲ ਗੱਲਾਂ ਸਨ ਜਿਹੜੀਆਂ ਉੱਥੇ ਦੀਆਂ ਉਹਨਾਂ ਦੇ ਨਾਲ ਮੈਂ ਕਰ ਰਿਹਾ ਸੀ ਤੇ ਉਹ ਮੈਂ ਸਾਰਿਆਂ ਦੇ ਨਾਲ ਨਹੀਂ ਕਰ ਸਕਦਾ ਸੀ। ਤੇ ਬਹੁਤ ਅੱਛਾ ਲੱਗਿਆ ਇਹਨਾਂ ਦੇ ਨਾਲ ਗੱਲਬਾਤ ਕਰਕੇ ਕਿ ਚਲੋ ਠੀਕ ਹੈ, ਗੁਰੂ ਮਹਾਰਾਜ ਜੀ ਦੇ ਘਰ ਆਉਂਦੀ ਜਾਂਦੀ ਸੰਗਤ ਦਾ ਇਹ ਧਿਆਨ ਰੱਖਦੇ ਨੇ ਔਰ ਹੋਣਾ ਵੀ ਚਾਹੀਦਾ ਹੈ, ਕਿਉਂਕਿ ਸਾਡੀਆਂ ਡਿਊਟੀਆਂ ਨੇ ਇਹ ਕਿ ਅਸੀਂ ਇਹ ਆਉਣ ਵਾਲੀ ਸੰਗਤ ਨੂੰ ਅਸੀਂ ਬਿਲਕੁਲ ਸੁਰੱਖਿਆ ਦਈਏ।
ਬਹੁਤ ਵਧੀਆ ਰਿਹਾ। ਹਾਂ ਵੀਰ, ਤੇਰਾ ਕਿੱਦਾਂ ਨਿੰਬੂ ਪਾਣੀ? ਅੱਛਾ ਚਲੋ, ਬਹੁਤ ਅੱਛੀ ਬਾਤ ਆ ਭਈਆ। ਮੈਂ ਇੱਕ ਕੋਲਡ ਡਰਿੰਕ ਲਈ ਹੈ, ਥੋੜ੍ਹਾ ਜਿਹਾ ਰਿਲੀਫ ਮਿਲਿਆ ਉਹਨੂੰ ਪੀ ਕੇ। ਬਹੁਤ ਜ਼ਿਆਦਾ ਚੜ੍ਹਾਈਆਂ ਨੇ, ਔਰ ਚੜ੍ਹਾਈ ਤੇ ਚਲੋ ਠੀਕ ਆ, ਬੰਦਾ ਔਖਾ ਸੌਖਾ ਚੜ੍ਹਦਾ, ਲੇਕਿਨ ਉਤਰਨਾ ਜਿੰਨਾ ਮੁਸ਼ਕਲ ਹੈ, ਪੈਰ ਦਰਦ ਹੋਣ ਲੱਗ ਪੈਂਦੇ ਨੇ, ਅੰਗੂਠੇ ਦਰਦ ਹੋਣ ਲੱਗ ਪੈਂਦੇ ਨੇ, ਕਿਉਂਕਿ ਫੋਰਸ ਸਾਰਾ ਤੁਹਾਡਾ ਡਾਊਨ ਹੁੰਦਾ ਆ। ਇਹ ਸੱਚ ਦੱਸਾਂ, ਇਸ ਟਾਈਮ ਲੱਤਾਂ 'ਚ ਜਾਨ ਹੈ ਨਹੀਂ ਬਿਲਕੁਲ ਵੀ, ਪਰ ਫਿਰ ਵੀ ਇਹ ਹਿੰਮਤ ਹੈ, ਤੁਰੇ ਜਾਈਏ। ਚੱਲਾਂਗੇ ਨਹੀਂ ਤਾਂ ਪਹੁੰਚਾਂਗੇ ਨਹੀਂ, ਫਿਰ ਚੱਲਣਾ ਤੇ ਪੈਣਾ ਭਾਈ। ਹੁਣ ਹੈਲੀਕਾਪਟਰ ਵੀ ਆ ਗਿਆ, ਇੱਥੇ ਹੈਲੀਕਾਪਟਰ ਸੇਵਾ ਵੀ ਹੈਗੀ ਹੈ, ਬਹੁਤ ਵਧੀਆ। ਲਾਸਟ ਟਾਈਮ ਜਦੋਂ ਮੈਂ ਆਇਆ ਸੀ, ਅਸੀਂ ਉਦੋਂ ਹੈਲੀਕਾਪਟਰ ਦੇ ਵਿੱਚ ਵਾਪਸੀ ਕੀਤੀ ਸੀਗੀ। ਤੇ ਜੇ ਤੁਹਾਨੂੰ ਆਵਾਜ਼ ਆਉਂਦੀ ਹੋਵੇ ਤੇ ਤੁਸੀਂ ਦੇਖ ਸਕਦੇ ਹੋ, ਇੱਥੇ ਪੱਤੇ ਬਹੁਤ ਨੇ, ਮੈਂ ਦਿਖਾ ਨਹੀਂ ਸਕਦਾ ਤੁਹਾਨੂੰ। ਚਲੋ ਫਿਰ ਵੀ ਕੋਸ਼ਿਸ਼ ਕਰਦਾ ਜੇ ਕਿਤੋਂ ਨਜ਼ਰ ਆਏ। ਨਹੀਂ, ਉਹ ਲੰਘ ਗਿਆ ਮੇਰੇ ਸਿਰ ਦੇ ਉੱਤੋਂ ਦੀ। ਦੇਖੋ, ਇਹ ਵੀ ਸੇਵਾ ਵਧੀਆ ਹੈ, ਮਿੰਟਾਂ ਦਾ ਸਫ਼ਰ ਜਿਹੜਾ ਸਕਿੰਟਾਂ 'ਚ ਕਰਾ ਦਿੰਦਾ। ਚਲੋ ਮਾਲਕ ਸੁੱਖ ਰੱਖੀ ਤੇ ਆਉਂਦਿਆਂ ਆ ਜਾਵਾਂਗੇ ਇਹਦੇ ਉੱਤੇ। ਵਾਹਿਗੁਰੂ ਤੰਦਰੁਸਤ ਰੱਖੇ, ਚੜ੍ਹਦੀ ਕਲਾ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਮੈਂ ਆ ਗਿਆ ਵਾਂ ਉਸ ਜਗ੍ਹਾ ਦੇ ਉੱਤੇ ਜਿੱਥੇ ਲਾਸਟ ਟਾਈਮ ਜਦੋਂ ਮੈਂ ਆਇਆ ਸਾਂ ਮੇਰਾ ਸ਼ੂਟ ਇੱਥੋਂ ਦਾ ਛੁੱਟ ਗਿਆ ਸੀ, ਕਿਉਂਕਿ ਅਸੀਂ ਕੈਮਰਾ ਤੇ ਔਨ ਨਹੀਂ ਕਰ ਪਾਏ ਔਰ ਕੈਮਰਾ ਅਸੀਂ ਚਲਾ ਦਿੱਤਾ, ਕਹਿ ਦਿੱਤਾ ਜੀ ਔਨ ਹੋ ਗਿਆ ਆ, ਉਹ ਧਿਆਨ ਨਹੀਂ ਮਾਰਿਆ, ਉਹ ਸ਼ੂਟ ਸਾਡਾ ਮਿਸ ਹੋ ਗਿਆ ਸੀ। ਤੇ ਅੱਜ ਇਹ ਸ਼ੂਟ ਬਣਾਉਣ ਦਾ ਵਧੀਆ ਮੌਕਾ ਮਿਲ ਗਿਆ। ਦੇਖ ਸਕਦੇ ਹੋ ਤੁਸੀਂ ਕਿੰਨਾ ਫਲੋ ਹੈ ਪਾਣੀ ਦਾ ਔਰ ਬੁਰੀ ਤਰ੍ਹਾਂ ਪਾਣੀ ਆ ਰਿਹਾ ਉੱਪਰੋਂ, ਔਰ ਵੇਖਣ 'ਚ ਵੀ ਬਹੁਤ ਵਧੀਆ ਲੱਗਦਾ। ਬਸ ਅੱਗੇ ਚੜ੍ਹਾਈਆਂ ਬਹੁਤ ਨੇ ਜੀ, ਹੁਣ ਇੱਕਦਮ ਚੜ੍ਹਾਈ ਆ ਪੂਰੀ, ਸਰੀਰ ਥੱਕ ਗਿਆ ਹੈ ਪੂਰਾ ਹੁਣ, ਫਿਰ ਵੀ ਤੁਰਨਾ ਤਾਂ ਹੈ ਹੀ ਹੈ। ਵਾਪਸੀ ਵਿੱਚ ਕੋਸ਼ਿਸ਼ ਕਰਾਂਗਾ ਕਿ ਹੈਲੀ ਤੇ ਆ ਜਾਵਾਂ, ਟਾਈਮ ਬਚ ਜਾਏਗਾ, ਪੂਰਾ ਇੱਕ ਦਿਨ ਬਚ ਜਾਂਦਾ ਆ।
ਇਸ ਸਥਾਨ ਤੱਕ ਆਉਂਦੇ ਆਉਂਦੇ ਸਰੀਰ ਦੇ ਵਿੱਚ ਤੇ ਇੱਦਾਂ ਰਹਿੰਦਾ ਹੈ ਕਿ ਜਾਨ ਨਹੀਂ ਰਹੀ। ਬਹੁਤ ਮੁਸ਼ਕਲ ਹੋ ਜਾਂਦਾ ਹੈ ਇੱਥੇ ਤੱਕ ਆ ਕੇ, ਕਿਉਂਕਿ ਇਹ ਸਫ਼ਰ ਜਿਹੜਾ ਹੈ ਅਖੀਰੀ ਹੈ। ਇਸ ਤੋਂ ਅੱਗੇ ਤਕਰੀਬਨ ਦੋ ਕਿਲੋਮੀਟਰ ਬਾਕੀ ਹੈ। ਜਿਹੜਾ ਦੋ ਕਿਲੋਮੀਟਰ ਦਾ ਸਫ਼ਰ ਹੈ ਉਹ ਬਿਲਕੁਲ ਚੜ੍ਹਾਈ ਹੈ ਅਤੇ ਮੈਂ ਥੱਕ ਵੀ ਗਿਆ ਮੈਂ ਬਹੁਤ ਜ਼ਿਆਦਾ। ਅਤੇ ਹੁਣ ਮੈਂ ਹੌਲੀ ਹੌਲੀ ਜਿੰਨਾ ਹੋ ਸਕਦਾ ਸਫ਼ਰ ਕਰਾਂਗਾ ਅਤੇ ਫਿਰ ਵੀ ਮਨ ਤਾਂ ਕਰਦਾ ਨਹੀਂ ਤੁਰਨ ਨੂੰ। ਗੁਰੂ ਮਹਾਰਾਜ ਜੀ ਆਪਣਾ ਆਸ਼ੀਰਵਾਦ ਦੇ ਕੇ ਸਾਰੀ ਸੰਗਤ ਨੂੰ ਲੈ ਕੇ ਜਾਂਦੇ ਨੇ। ਅਤੇ ਇੱਥੋਂ ਦਾ ਜਿਹੜਾ ਵਿਊ ਹੈ ਤੁਸੀਂ ਵੇਖਿਆ ਹੋਣਾ, ਇੰਨਾ ਵਧੀਆ ਵਿਊ ਸੀਗਾ ਔਰ ਮੈਨੂੰ ਬਹੁਤ ਵਧੀਆ ਲੱਗਾ। ਮੈਂ ਵੇਖ ਕੇ ਇੱਕਦਮ ਦੰਗ ਰਹਿ ਗਿਆ ਕਿ ਸ਼ਾਇਦ ਕੁਦਰਤ ਮੈਨੂੰ ਸਵਰਗ ਦੇ ਵਿੱਚ ਲੈ ਕੇ ਆ ਗਈ ਹੈ। ਔਰ ਵੇਖ ਕੇ ਵੀ ਅੱਛਾ ਲੱਗ ਰਿਹਾ ਸੀ। ਵੇਖ ਸਕਦੇ ਹੋ ਤੁਸੀਂ ਵੀ ਸਾਹਮਣੇ ਫਰੰਟ ਕਿੱਦਾਂ ਦਾ ਲੱਗ ਰਿਹਾ ਔਰ ਇੱਕ ਕਲਪਨਾ ਕਰ ਸਕਦੇ ਹਾਂ ਕਿ ਅਸੀਂ ਇਸ ਟਾਈਮ ਸਵਰਗ ਦੇ ਵਿੱਚ ਘੁੰਮ ਰਹੇ ਹਾਂ। ਮੇਰੇ ਨਾਲ ਕੋਈ ਹੈ ਨਹੀਂ ਸੀਗਾ, ਅੱਗੇ ਨਹੀਂ ਸੀ ਕੋਈ, ਪਿੱਛੇ ਨਹੀਂ ਸੀ, ਨਾ ਕੋਈ ਅੱਗੇ ਦੁਕਾਨ ਸੀ, ਨਾ ਕੋਈ ਮਤਲਬ ਕੋਈ ਆ ਰਿਹਾ ਸੀ, ਨਾ ਕੋਈ ਜਾ ਰਿਹਾ ਸੀਗਾ। ਹੁਣ ਇਸ ਸਮੇਂ ਮੈਂ ਇਸ ਜਗ੍ਹਾ ਦੇ ਉੱਤੇ ਬਿਲਕੁਲ ਇਕੱਲਾ ਸੀਗਾ ਔਰ ਅੱਗੇ ਜਾ ਕੇ ਮੈਨੂੰ ਵੇਖਦਾ ਕੋਈ ਸੰਗਤ ਮਿਲਦੀ ਹੈ ਆਉਂਦੀ ਜਾਂਦੀ ਜਾਂ ਨਹੀਂ ਮਿਲਦੀ। ਅਤੇ ਫਿਲਹਾਲ ਤਾਂ ਮੈਂ ਇੱਥੇ ਇਕੱਲੇ ਹੀ ਸਫ਼ਰ ਕੀਤਾ। ਕਾਫੀ ਸਮੇਂ ਤੱਕ ਮੈਂ ਇੱਥੋਂ ਇਕੱਲਾ ਹੀ ਸਫ਼ਰ ਕਰਦਾ ਰਿਹਾ ਔਰ ਇਸ ਪ੍ਰਕਿਰਤੀ ਦਾ ਜੋ ਆਨੰਦ ਹੈ ਉਹ ਮੈਂ ਲੈਂਦਾ ਰਿਹਾ।
ਵਾਹਿਗੁਰੂ ਜੀ, ਚੜ੍ਹਨਾ ਬਹੁਤ ਮੁਸ਼ਕਲ ਹੋਇਆ ਪਿਆ ਤੇ ਆਕਸੀਜਨ ਵੀ ਇੰਨੀ ਲੱਗ ਨਹੀਂ ਰਹੀ ਕਿਉਂਕਿ ਸਾਹ ਚੜ੍ਹ ਰਿਹਾ ਤੇ ਆਕਸੀਜਨ ਪੂਰੀ ਨਹੀਂ ਮਿਲ ਪਾ ਰਹੀ। ਗਰੀਨਰੀ ਤੇ ਵੈਸੇ ਬਹੁਤ ਹੈ, ਬਟ ਉਹੀ ਹੈ ਕਿ ਥੱਕ ਜਾਂਦਾ ਸਰੀਰ ਤੇ ਫਿਰ ਫੇਫੜੇ ਵੀ ਕਿੰਨਾ ਕੁ ਕੰਮ ਕਰਨਗੇ। ਫੇਫੜਿਆਂ ਨੇ ਤਾਂ ਉਨੀ ਹੀ ਹਵਾ ਖਿੱਚਣੀ ਹੈ ਨਾ ਜਿੰਨੀ ਅਸੀਂ ਲਵਾਂਗੇ। ਥੋੜ੍ਹਾ ਬੈਠ ਕੇ ਰਿਲੈਕਸ ਹੋ ਜਾਂਦਾ ਬਸ ਇੰਨਾ ਹੈ। ਪੈਰ ਵੀ ਦੁਖ ਰਹੇ ਨੇ ਬਹੁਤ ਬੁਰੀ ਤਰ੍ਹਾਂ, ਪੈਰਾਂ ਵੱਲੋਂ ਵੀ ਮੈਂ ਪਰੇਸ਼ਾਨ ਹੋ ਗਿਆ ਅੱਜ, ਬਹੁਤ ਜ਼ਿਆਦਾ ਤੰਗ ਹੋ ਗਿਆ ਇਸ ਤੋਂ। ਬਾਕੀ ਉੱਪਰ ਜਾ ਕੇ ਮਹਾਰਾਜ ਦੇ ਦਰਸ਼ਨ ਕਰਦੇ ਹਾਂ। ਕੱਲ੍ਹ ਨੂੰ ਤਾਂ ਮੈਂ ਘੋੜਾ ਕਰਕੇ ਜਾਵਾਂਗਾ ਸਵੇਰੇ, ਵਾਹਿਗੁਰੂ ਆਪਣੇ ਆਪ ਲੈ ਕੇ ਜਾਣਗੇ, ਘੋੜੇ 'ਤੇ ਚੱਲਾਂਗੇ। ਨਹੀਂ ਚੜ੍ਹੀ ਜਾਣੀ ਅੱਗੇ, ਛੇ ਕਿਲੋਮੀਟਰ ਦੀ ਜਿਹੜੀ ਚੜ੍ਹਾਈ ਹੈ ਉਹ ਬਹੁਤ ਜ਼ਿਆਦਾ ਮਤਲਬ ਕਿ ਟਫ ਹੈ, ਔਰ ਜੇ ਕਿਤੇ ਰਿਲੈਕਸ ਨਹੀਂ ਹੈ, ਸਟੇਟ ਚੜ੍ਹਾਈ ਆ ਉਹ ਵਾਲੀ। ਅਤੇ ਮੈਂ ਫਿਰ ਘੋੜਾ ਕਰਾਂਗਾ। ਘੋੜਾ ਕਰਨਾ ਇੱਕ ਫਾਇਦਾ ਹੋ ਜਾਏਗਾ, ਜਲਦੀ ਪਹੁੰਚ ਜਾਵਾਂਗਾ, ਇਸ਼ਨਾਨ ਵਗੈਰਾ ਕਰਕੇ ਦਰਸ਼ਨ ਕਰਕੇ ਅਤੇ ਮੈਂ ਟਾਈਮਲੀ ਨੀਚੇ ਆ ਜਾਵਾਂਗਾ। ਥੱਲੇ ਆ ਕੇ ਅਤੇ ਫਿਰ ਹੋ ਸਕਦਾ ਕਿ ਹੈਲੀ ਕਰ ਲਈਏ, ਹੈਲੀ ਦੇ ਉੱਤੇ ਬਹਿ ਕੇ ਅਤੇ ਸਿੱਧਾ ਨੀਚੇ ਗੋਬਿੰਦ ਘਾਟ ਆ ਜਾਵਾਂਗੇ। ਉਹਦੇ ਨਾਲ ਪੂਰਾ ਇੱਕ ਦਿਨ ਬਚ ਜਾਏਗਾ। ਆਹ ਸ਼ੁੱਕਰਵਾਰ ਹੋ ਗਿਆ, ਕੱਲ੍ਹ ਸ਼ਨੀਵਾਰ ਉੱਪਰੋਂ ਜਾ ਕੇ ਥੱਲੇ ਆ ਜਾਵਾਂਗੇ ਅਤੇ ਇਤਵਾਰ ਨੂੰ ਵਾਪਸੀ ਹੋ ਜਾਏਗੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰਦੁਆਰਾ ਗੋ
ਇਸ ਜਗ੍ਹਾ ਮੈਨੂੰ ਇਹ ਖਾਲਸਾ ਜੀ ਮਿਲੇ ਸਨ ਤੇ ਇਹ ਖਾਲਸਾ ਜੀ ਨੇ ਯੂਕੇ ਤੋਂ, ਯਾਨੀ ਇੰਗਲੈਂਡ ਤੋਂ, ਤੇ ਇਹਨਾਂ ਦਾ ਜੋ ਚੈਨਲ ਹੈ ਉਹ ਹੈ ਸ਼ੇਰੇ ਪੰਜਾਬ ਗੁਰਬਾਣੀ, ਤੇ ਇਹਨਾਂ ਦੇ ਨਾਲ ਹੋਈ ਗੱਲਬਾਤ ਵਾਰਤਾ ਜੋ ਹੈ ਮੈਂ ਤੁਹਾਡੇ ਨਾਲ ਸਾਂਝੀ ਕਰਾਂਗਾ।
ਉਤਸ਼ਾਹ ਹੋਰ ਵੱਧ ਜਾਂਦਾ ਹੈ ਜੀ। ਸੋ ਸਾਨੂੰ ਜਾਂਦੇ ਜਾਂਦੇ ਰਸਤੇ ਦੇ ਵਿੱਚ ਸਾਨੂੰ ਇਹ ਭਾਈ ਸਾਹਿਬ ਮਿਲਿਆ, ਆਓ ਇਹਨਾਂ ਨਾਲ ਮੁਲਾਕਾਤ ਕਰਦੇ ਹਾਂ।
ਸਰਦਾਰ ਸਰਬਜੀਤ ਸਿੰਘ।
ਭਾਈ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਭ ਤੋਂ ਪਹਿਲਾਂ ਤੁਹਾਡਾ ਸ਼ੁਭ ਨਾਮ ਤੇ ਕਿਹੜੀ ਜਗ੍ਹਾ ਤੋਂ ਆਏ ਜੀ?
ਮੇਰਾ ਨਾਮ ਮੇਰਾ ਨਾਮ ਜੀ ਸਰਬਜੀਤ ਸਿੰਘ ਹੈ ਤੇ ਮੈਂ ਅੰਬਾਲੇ ਦਾ ਰਹਿਣ ਵਾਲਾ ਵਾਂ। ਬੇਸਿਕਲੀ ਮੈਂ ਮੈਂ ਅੰਬਾਲਾ ਸਿਟੀ ਤੋਂ ਹਾਂ ਜੀ।
ਅੰਬਾਲਾ ਕੈਂਟ ਦਾ ਜਾਂ ਸਿਟੀ ਦੇ? ਸਿਟੀ ਦੇ, ਜਿੱਥੇ ਗੁਰਦੁਆਰਾ ਮੰਜੀ ਸਾਹਿਬ ਹੈ ਜੀ।
ਜੀ ਬਿਲਕੁਲ, ਗੁਰਦੁਆਰਾ ਮੰਜੀ ਸਾਹਿਬ ਵੀ ਆ ਉੱਥੇ, ਔਰ ਗੁਰਦੁਆਰਾ ਕੀ ਕਹਿੰਦੇ ਆਪਣਾ ਜਿਹੜਾ ਪਾਤਸ਼ਾਹੀ ਬਾਗ ਹੈ ਗੁਰੂ ਮਹਾਰਾਜ ਜੀ ਦਾ, ਗੁਰੂ ਗੋਬਿੰਦ ਸਿੰਘ ਜੀ ਦਾ, ਜਿੱਥੇ ਉਹਨਾਂ ਨੇ ਚਿੜੀਆਂ ਤੋਂ ਬਾਜ ਨੂੰ ਲੜਾਇਆ ਸੀ, ਉਹ ਵੀ ਗੁਰਦੁਆਰਾ ਸਾਹਿਬ ਹੈ।
ਜੀ ਜੀ ਵਾਹਿਗੁਰੂ ਜੀ ਜੀ ਜੀ
ਤੇ ਬਹੁਤ ਸੋਹਣੀ ਧਰਤੀ ਹੈ ਅੰਬਾਲੇ ਦੀ, ਆਸ-ਪਾਸ ਦੇ ਜਿਹੜੇ ਏਰੀਆ ਨੇ ਬਹੁਤ ਵਧੀਆ ਨੇ। ਗੁਰਦੁਆਰਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਲਹਿਰ ਹੈ ਉਸ ਟਾਈਮ ਦੇ ਉੱਤੇ।
ਜੀ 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 ਤੁਸੀਂ ਅੱਜ ਯਾਤਰਾ ਤੇ ਜਾ ਰਹੇ ਹੋ, ਆਪਣਾ ਹੇਮਕੁੰਟ ਸਾਹਿਬ ਦੀ ਯਾਤਰਾ, ਅੱਜ ਪਹਿਲੀ ਵਾਰ ਜਾ ਰਹੇ ਹੋ ਜਾਂ ਪਹਿਲਾਂ ਵੀ ਜਾਂਦੇ ਰਹਿੰਦੇ ਵਾਹਿਗੁਰੂ?
ਨਹੀਂ ਵਾਹਿਗੁਰੂ, ਪਹਿਲਾਂ ਵੀ ਕਾਫੀ ਵਾਰ ਆਏ ਹਾਂ, ਪਰਿਵਾਰ ਨਾਲ ਵੀ ਆਏ ਹੋਏ ਹਾਂ।
ਜੀ ਜੀ ਜੀ
ਇਸ ਵਾਰ ਵੀ ਕੁਛ ਸਾਧ ਸੰਗਤ ਦੇ ਨਾਲ ਆਏ ਸਾਂ ਤੇ ਕੁਛ ਕਾਰਨਵਸ਼ ਉਹ ਸਾਧ ਸੰਗਤ ਜੋ ਹੈ ਉਹ ਵਾਪਸ ਮੁੜ ਗਏ ਨੇ, ਤੇ ਮੈਂ ਹੁਣ ਇਸ ਟਾਈਮ ਇਕੱਲਾ ਹੀ ਇਸ ਯਾਤਰਾ ਦੇ ਉੱਤੇ ਆਇਆ।
ਜੀ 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 ਚਲੋ ਸਵਾ ਲੱਖ ਸਵਾ ਲੱਖ ਹਾਂਜੀ ਹਾਂਜੀ ਜੀ ਜੀ ਜੀ
ਬਿਲਕੁਲ ਸਵਾ ਲੱਖ ਕਾਹਤੋਂ ਘਬਰਾਉਣਾ, ਖਾਲਸੇ ਨੇ ਸਵਾ ਲੱਖ ਦੇ ਵਿੱਚ ਕਿੰਨਾ ਕੁਛ ਕਰ ਲਿਆ। ਅਸੀਂ ਇਸ ਚੀਜ਼ ਤੋਂ ਘਬਰਾਉਂਦੇ ਨਹੀਂ ਕਦੀ ਵੀ।
ਜੀ ਜੀ ਤੇ ਕਿਸ ਤਰ੍ਹਾਂ ਲੱਗ ਰਹੀ ਹੈ ਅੱਜ ਯਾਤਰਾ?
ਤੇ ਯਾਤਰਾ ਬਹੁਤ ਵਧੀਆ ਜੀ, ਬਹੁਤ ਵਧੀਆ।
ਤੇ ਕਿੱਦਾਂ ਮੌਸਮ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ?
ਮੌਸਮ ਬਹੁਤ ਵਧੀਆ ਇਸ ਟਾਈਮ।
ਜਦੋਂ ਪਹਿਲਾਂ ਤੁਸੀਂ ਜਿੰਨੀ ਵਾਰੀ ਆਏ ਹੋ, ਉਹਦਾ ਤੁਹਾਨੂੰ ਉਹਦੇ ਨਾਲੋਂ ਕੁਛ ਵੱਖਰਾ ਅੱਜ ਦੇਖਣ ਨੂੰ ਮਿਲਿਆ ਜਾਂ?
ਹਾਂ, ਵੱਖਰਾ? ਹਾਂਜੀ, ਬਿਲਕੁਲ। ਮੌਸਮ ਵਾਈਜ਼ ਅਗਰ ਦੇਖਿਆ ਜਾਏ ਤਾਂ ਦੀ ਬੈਸਟ ਹੈ ਮੌਸਮ, ਕਿਉਂਕਿ ਲਾਸਟ ਟਾਈਮ ਵੀ ਜਦੋਂ ਆਇਆ ਸੀ ਬਰਸਾਤੀ ਦੇ ਨਾਲ ਗਏ ਹਾਂ, ਬਰਸਾਤੀ ਦੇ ਨਾਲ ਵਾਪਿਸ ਆਏ ਹਾਂ।
ਜੀ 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 ਅਸੀਂ ਬਹੁ ਮੈਂ ਵੀ ਪਹਿਲੀ ਵਾਰ ਆਏ ਦਰਸ਼ਨ ਕੀਤੇ ਆ ਹੇਮਕੁੰਟ ਸਾਹਿਬ ਦੇ, ਤੇ ਪਹਿਲਾਂ ਵੀਡੀਓ ਬਹੁਤ ਦੇਖੀਆਂ ਜਾਂ ਸੁਣਿਆ ਬਹੁਤ ਲੋ- ਕਈ ਸੰਗਤਾਂ ਕੋਲੋਂ, ਤੇ ਇਹੋ ਹੀ ਸੁਣਨ ਨੂੰ ਮਿਲਦਾ ਉੱਥੇ ਬੜੀ ਬਰਫ਼ ਪੈਂਦੀ ਆ, ਬੜਾ ਬੜਾ ਪਾਣੀ ਹੁੰਦਾ, ਰਸਤੇ ਬੰਦ ਹੋ ਜਾਂਦੇ ਆ।
ਠੀਕ ਹੈ ਜੀ। ਹਾਂਜੀ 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 ਜੀ, ਬਿਲਕੁਲ ਬਿਲਕੁਲ ਜੀ,
ਹਾਂਜੀ, ਇਸ ਤਰ੍ਹਾਂ ਦਾ ਬਹੁਤ ਕੁਛ ਸੁਣਨ ਨੂੰ ਦੇਖਣ ਨੂੰ ਮਿਲਦਾ। ਤੇ ਫਿਰ ਕਹਿੰਦੇ ਵੀ ਬਰਸਾਤੀਆਂ ਨਾਲ ਲੈ ਕੇ ਜਾਣੇ ਪੈਂਦਾ। ਅਸੀਂ ਸਾਰਾ ਪ੍ਰਬੰਧ ਕਰਕੇ ਗਏ ਸੀਗੇ, ਪਰ ਕੀ ਕਹਿੰਦੇ ਇੰਨੀ ਗੁਰੂ ਦੀ ਕਿਰਪਾ, ਮੌਸਮ ਬਹੁਤ ਸੋਹਣਾ, ਬਹੁਤ ਸੋਹਣਾ।
ਕਰਕੇ ਗਏ ਸੀਗੇ। ਮੌਸਮ ਬਹੁਤ ਵਧੀਆ, ਮੌਸਮ ਬਹੁਤ ਵਧੀਆ। ਹਾਂਜੀ, ਬਿਲਕੁਲ।
ਹਾਂਜੀ, ਤੇ ਬਹੁਤ ਸਾਰੇ ਸੰਗਤਾਂ ਦੱਸਦੀਆਂ ਕਿ ਇੱਦਾਂ ਦਾ ਮੌਸਮ ਕਦੇ ਕਦੇ ਹੀ ਮਿਲਦਾ ਸਾਨੂੰ।
ਕਦੇ ਕਦਾਈ ਮਿਲਦਾ ਜੀ, ਬਿਲਕੁਲ ਇਹ ਸਹੀ ਹੈ ਸੰਗਤ ਦਾ ਕਹਿਣਾ।
ਹਾਂਜੀ, ਸੋ ਅਸੀਂ ਵਡਭਾਗੀ ਹਾਂ।
ਵਡਭਾਗੀ ਆ, ਬਿਲਕੁਲ ਸਹੀ ਗੱਲ ਹੈ।
ਹਾਂਜੀ, ਵੱਡੇ ਭਾਗਾਂ ਵਾਲੇ ਜਦੋਂ ਸਾਨੂੰ ਇੱਦਾਂ ਦਾ ਮੌਸਮ ਮਿਲਿਆ।
ਵੱਡੇ ਭਾਗਾਂ ਵਾਲੇ ਆ ਕਿ ਮੌਸਮ ਮੌਸਮ ਵਧੀਆ ਮਿਲਿਆ ਸਾਨੂੰ।
ਹਾਂਜੀ।
ਸੱਚੀ ਇਹਨਾਂ ਭਾਈ ਸਾਹਿਬ ਦੇ ਨਾਲ ਗੱਲ ਕਰਕੇ ਬਹੁਤ ਹੀ ਅੱਛਾ ਲੱਗਿਆ ਤੇ ਵਾਹਿਗੁਰੂ ਇਹਨਾਂ ਨੂੰ ਤੰਦਰੁਸਤ ਰੱਖਣ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ ਤੇ ਗੁਰੂ ਮਹਾਰਾਜ ਜੀ ਦੀਆਂ ਅਸੀਸਾਂ ਹਮੇਸ਼ਾ ਇਹਨਾਂ ਦੇ ਨਾਲ ਰਹਿਣ। ਤੇ ਸੰਗਤ ਵੇਖੋ ਤੁਹਾਡੇ ਸਾਹਮਣੇ ਆ ਰਹੀ ਹੈ, ਪਿੱਛੋਂ ਰਲ ਗਏ ਨੇ ਨਾਲ ਕਾਫੀ, ਕਿਉਂਕਿ ਮੈਂ ਇੱਥੇ ਕਾਫੀ ਸਮਾਂ ਬੈਠਾ ਸਾਂ, ਘੱਟ ਘੱਟ ਅੱਧਾ ਘੰਟਾ ਮੈਂ ਇਹਨਾਂ ਦੇ ਨਾਲ, ਭਾਈ ਸਾਹਿਬ ਦੇ ਨਾਲ ਮੈਂ ਗੱਲਬਾਤ ਕੀਤੀ। ਉਸ ਤੋਂ ਬਾਅਦ ਫਿਰ ਮੈਂ ਇੱਥੋਂ ਚਾਲੇ ਪਾਏ ਤੇ ਭਾਈ ਸਾਹਿਬ ਦੇ ਵਿਊਜ਼ ਜਿਹੜੇ ਸਨ ਜਾਂ ਉਹਨਾਂ ਦਾ ਗੱਲਬਾਤ ਕਰਨ ਦਾ ਤਰੀਕਾ ਬਹੁਤ ਵਧੀਆ ਲੱਗਾ ਔਰ ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ ਫਤਿਹ ਬਖਸ਼ਣ ਹਮੇਸ਼ਾ ਹੀ।
ਵਾਹਿਗੁਰੂ ਜੀ, ਪਹੁੰਚ ਗਏ ਅਸੀਂ। ਇਹ ਤੁਸੀਂ ਦੇਖ ਸਕਦੇ ਹੋ, ਐਂਟਰੈਂਸ ਹੈ ਇੱਥੋਂ ਦੀ। ਇਸ ਜਗ੍ਹਾ ਦਾ ਨਾਮ ਹੈ ਗੋਬਿੰਦ ਧਾਮ। ਇੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਇੱਕ ਗੁਰਦੁਆਰਾ ਸਾਹਿਬ ਇੱਥੇ, ਤੇ ਅਸੀਂ ਹੁਣ ਉਸ ਗੁਰਦੁਆਰਾ ਸਾਹਿਬ ਦੇ ਵਿੱਚ ਰੁਕਾਂਗੇ ਰਾਤ। ਕੱਲ੍ਹ ਨੂੰ ਫਿਰ ਦੂਸਰਾ ਅੱਗੇ ਦਾ ਸਫ਼ਰ ਜੋ ਹੈ ਉਹ ਸ਼ੁਰੂ ਕਰਾਂਗੇ।
ਇਸ ਜਗ੍ਹਾ ਤੱਕ ਪਹੁੰਚਦੇ ਪਹੁੰਚਦੇ ਸਰੀਰ ਬਿਲਕੁਲ ਜਵਾਬ ਦੇ ਚੁੱਕਿਆ ਸੀਗਾ, ਥੱਕ ਗਿਆ ਸੀ ਸਰੀਰ। ਮੈਂ ਫਿਰ ਵੀ ਇੱਥੇ ਸਾਢੇ ਬਾਰਾਂ ਵਜੇ ਕਰੀਬ ਪਹੁੰਚ ਗਿਆ ਸੀ, ਜੋ ਕਿ ਕਾਫੀ ਸਮਾਂ ਲੱਗ ਗਿਆ ਮੈਨੂੰ। ਤੇ ਤੇਰਾਂ ਕਿਲੋਮੀਟਰ ਦੀ ਜਿਹੜੀ ਇਹ ਚੜ੍ਹਾਈ ਸੀ, ਉਤਰਾਈ ਚੜ੍ਹਾਈ ਮਿਕਸ ਕਰਕੇ, ਤੇ ਕਾਫੀ ਕਠਿਨ ਸੀਗੀ। ਤੇ ਹੁਣ ਜਿਸ ਜਗ੍ਹਾ ਮੈਂ ਪਹੁੰਚਾ ਇਹ ਹੈ ਗੁਰਦੁਆਰਾ ਸ਼੍ਰੀ ਗੋਬਿੰਦ ਧਾਮ, ਜਿਸ ਨੂੰ ਅਸੀਂ ਇੱਥੇ ਘਾਗਰੀਆ ਦੇ ਨਾਂ ਦੇ ਨਾਲ ਵੀ ਇਹ ਜਾਣਦੇ ਹਾਂ, ਕਿਉਂਕਿ ਇਸ ਜਗ੍ਹਾ ਦੇ ਉੱਤੋਂ ਅਸੀਂ ਫੁੱਲਾਂ ਦੀ ਘਾਟੀ ਨੂੰ ਵੀ ਜਾ ਸਕਦੇ ਹਾਂ, ਜੋ ਵੈਲੀ ਆਫ ਫਲਾਵਰਸ ਦੇ ਨਾਮ ਦੇ ਨਾਲ ਬਹੁਤ ਪ੍ਰਸਿੱਧ ਹੈ। ਤੇ ਉਹ ਜਗ੍ਹਾ ਇੱਥੋਂ ਹੀ ਅਸੀਂ ਜਾ ਸਕਦੇ ਹਾਂ। ਕਾਫੀ ਟੂਰਿਸਟ ਜਿਹੜੇ ਨੇ ਅਦਰ ਸਾਈਡ ਤੋਂ ਜੋ ਆਉਂਦੇ ਨੇ, ਸਾਊਥ ਤੋਂ ਵੀ ਕਈ ਆਉਂਦੇ ਨੇ, ਉਹ ਇਸ ਜਗ੍ਹਾ ਦੇ ਉੱਤੇ ਜਾ ਕੇ ਜ਼ਰੂਰ ਵੇਖ ਕੇ ਆਉਂਦੇ ਨੇ ਕਿ ਇੱਥੋਂ ਦਾ ਮਾਹੌਲ ਕਿਹੋ ਜਿਹਾ, ਫਲਾਵਰਸ ਕਿਹੋ ਜਿਹੇ ਨੇ ਉੱਥੇ।
ਆ ਗਏ ਵਾਹਿਗੁਰੂ, ਆ ਗਏ, ਆ ਗਏ।
ਲੋ ਸਾਧ ਸੰਗਤ ਜੀ, ਅਸੀਂ ਪਹੁੰਚ ਗਏ ਹਾਂ। ਗੁਰਦੁਆਰਾ ਸਾਹਿਬ ਦਾ ਮੇਨ ਗੇਟ ਇਹ ਸਾਹਮਣੇ ਜੋ ਨਜ਼ਰ ਆ ਰਿਹਾ ਆ ਗਿਆ ਹੈ। ਤੇ ਹੁਣ ਅਸੀਂ ਇੱਥੇ ਦਰਸ਼ਨ ਕਰਕੇ ਆਪਣੇ ਰਹਿਣ ਦਾ ਜੋ ਹੈ ਉਹ ਦੇਖਾਂਗੇ ਤੇ ਆਰਾਮ ਕਰਾਂਗੇ। ਬਾਕੀ ਅਗਲੇ ਵਲੌਗ ਦੇ ਵਿੱਚ ਮੈਂ ਤੁਹਾਡੇ ਨਾਲ ਬਹੁਤ ਜਲਦੀ ਮਿਲਾਂਗਾ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ। ਵਾਹਿਗੁਰੂ ਆਪ ਸਭ ਪਰਿਵਾਰਾਂ ਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਤੇ ਵੇਖਦੇ ਰਹਿਣਾ ਮੇਰੇ ਚੈਨਲ ਨੂੰ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਔਰ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਇਹ ਵਲੌਗ ਕਿਹੋ ਜਿਹਾ ਲੱਗਾ। ਤੇ ਦੇਖ ਸਕਦੇ ਹੋ ਇਸ ਸਥਾਨ ਦੇ ਉੱਤੇ ਵੀ ਸੰਗਤ ਜ਼ਿਆਦਾ ਨਹੀਂ ਹੈ। ਵਾਹਿਗੁਰੂ ਇਹਨਾਂ ਨੂੰ ਸਭ ਨੂੰ ਤੰਦਰੁਸਤੀਆਂ ਤੇ ਚੜ੍ਹਦੀ ਕਲਾ ਫਤਿਹ ਬਖਸ਼ਣ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਦੇਣਾ ਜੀ, ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।